ਜੀ ਸਤਿ ਸ੍ਰੀ ਅਕਾਲ ਬਾਈ ਜੀ। ਨਾ ਆਪਾਂ ਫੋਗਰ ਲਾ ਕੇ ਹਟੇ ਜੀ ਭਰਾ ਦੇ, ਜਗਤਾਰ ਦੇ, ਤੇ ਕਈ ਭਰਾ ਪੁੱਛਦੇ ਸੀ ਯਾਰ ਵੀ ਕਿੰਨਾ ਕੁ ਖਰਚਾ ਆ ਜਾਂਦਾ। ਆਪਾਂ ਬਾਈ ਸਟੀਲ ਦੀ ਫੋ- ਫੋਗਰ ਵਰਤਦੇ ਹੁੰਦੇ ਆ। ਮੈਂ ਤੁਹਾਨੂੰ ਦੁਕਾਨ ਦਾ ਜਿਹੜੇ ਤੋਂ ਅਸੀਂ ਆਪ ਲਿਆਉਣੇ ਹੁੰਦੇ ਆ, ਬਹੁਤ ਘੱਟ ਰੇਟਾਂ ਦੇ ਉੱਪਰ ਬੰਦਾ ਫੋਗਰ ਦਿੰਦਾ, ਇਹ ਫੁਹਾਰੇ ਦਿੰਦਾ, ਸਟੀਲ ਦੇ ਦਿੰਦਾ, ਤੇ ਉਹਦਾ ਤੁਹਾਨੂੰ ਮੈਂ ਇਹਦੇ ਵਿੱਚ ਨੰਬਰ ਵੀ ਪਾ ਦੂੰਗਾ। ਤੇ ਬਾਈ ਸਪਲਾਈ ਆ ਜਿਹੜੀ, ਜੇ ਤੁਸੀਂ ਮੋਟਰ ਲਾਉਣੀ ਆ ਜਾਓ, ਮੈਂ ਸਾਰਾ ਸਮਝਾ ਦਿੰਦਾ ਵੀ ਤੁਹਾਨੂੰ। ਜਿਹੜੇ ਮੇਰੇ ਵੀਰਾਂ ਦੇ ਬਾਈ ਜੇ ਕੋਈ ਡੱਗੀ ਨਹੀਂ ਹੈਗੀ ਨੇੜੇ, ਜਾਂ ਜੇ ਤੁਸੀਂ ਮੱਝਾਂ ਵਾਲੀ ਡੱਗੀ ਚੋਂ ਲਾਉਣੇ ਨਾ, ਲਾ ਤਾਂ ਆਪਾਂ ਉਹ ਡੱਗੀ ਚੋਂ ਵੀ ਦਿੰਦੇ ਇਹਨਾਂ ਦੇ ਭਰਾਵਾਂ ਦੇ ਮੱਝਾਂ ਵਾਲੀ ਚੋਂ, ਪਰ ਬਾਈ ਕਈ ਵਾਰ ਮੱਝਾਂ ਪਾਣੀ ਪੀਂਦੀਆਂ ਨੇ, ਕਿਉਂਕਿ ਇਹਦੇ ਵਿੱਚ ਨਾ ਕੂਲਰ ਵਾਲਾ ਪੰਪ ਰੱਖਿਆ ਹੋਇਆ ਆਪਾਂ ਇਹਦੇ ਵਿੱਚ। ਤੁਹਾਨੂੰ ਮੈਂ ਇੱਕ ਵਾਰਾਂ ਦਿਖਾ ਵੀ ਦਿੰਦਾ। ਇਹ ਆ ਬਾਈ, ਤੇ ਜੇ ਤੋਂ ਬਾਈ ਕੂਲਰ ਵਾਲਾ ਪੰਪ ਰੱਖਿਆ ਹੋਇਆ, ਇਹਦੇ ਵਿੱਚ ਕਰੰਟ ਆਉਣ ਦਾ ਖਤਰਾ ਤੇ ਮੱਝਾਂ ਨੇ ਪਾਣੀ ਪੀ ਲੈਣਾ। ਰੱਬ ਨਾ ਕਰੇ ਕਈ ਵਾਰ ਹਾਦਸਾ ਵਾਪਰ ਜੇ। ਇਹ ਤਾਂ ਸਾਰਾ ਹੈਗਾ ਪੱਚੀ ਸੌ ਰੁਪਏ ਦਾ ਜੁਗਾੜ। ਤੇ ਉਹਦੇ ਨਾਲ ਉਸ ਤੋਂ ਬਾਅਦ ਬਾਈ ਇਹਨੂੰ ਮੇਨ ਸਪਲਾਈ ਦੇਤੀ ਆਪਾਂ ਫਿਲਟਰ ਨੂੰ। ਫਿਲਟਰ ਤੋਂ ਬਾਅਦ ਬਾਈ ਆ ਜਿਹੜੀ ਮੋਟਰ ਆਉਂਦੀ ਆ, ਤੁਸੀਂ ਜੇ ਸੱਤ ਤੋਂ ਅੱਠ, ਇਹ ਆਰ ਓ ਵਾਲੀ ਆ ਗਈ ਆਪਣੀ, ਸੱਤ ਤੋਂ ਅੱਠ ਜਿਹੜੇ ਫੋਗਰ ਨੇ ਉਹਨਾਂ ਦੇ ਵਾਸਤੇ ਬਾਈ ਤੁਸੀਂ ਆਰ ਓ ਵਾਲੀ ਆਹ ਮੋਟਰ ਵਰਤ ਸਕਦੇ ਹੋ। ਉਸ ਤੋਂ ਬਾਅਦ ਬਾਈ ਜਿਹੜਾ ਆਪਾਂ ਇੱਥੇ ਦਾ ਇੱਕ ਪੁਆਇੰਟ ਛੱਡਿਆ ਹੋਇਆ, ਕਈ ਵਾਰ ਨਾ ਬਾਈ ਜਦੋਂ ਟੂਟੀ ਦੇ ਵਿੱਚੋਂ ਹਵਾ ਲੈ ਜਾਂਦਾ ਤੇ ਆਪਾਂ ਇਹਦਾ ਇੱਥੇ ਪੁਆਇੰਟ ਛੱਡਤਾ, ਇਹਦੀ ਹਵਾ ਨਿਕਲ ਜਾ ਕਰੂ। ਅੱਜ ਜਗਤਾਰ ਕੱਢ ਕੇ ਦਿਖਾਈ ਇਹਦੀ ਹਵਾ, ਜੇ ਕਈ ਵਾਰ ਭਰਦੀ ਆ। ਗੇਟ ਵਾਲ ਬਾਈ ਇਹਦਾ, ਇਹ ਸੌਖਾ ਕੰਮ ਆ। ਉੱਤੇ ਨਾ ਪਾਣੀ ਪਾਣੀ, ਇਹ ਇਸ ਤਰ੍ਹਾਂ ਬਾਈ ਇਹਦਾ ਬੰਦ ਕਰ ਦੇ। ਆ ਇੱਥੋਂ ਬਾਈ ਤੁਸੀਂ ਉਹ ਕੱਢ ਸਕਦੇ ਹੋ। ਉਹ ਤੋਂ ਬਾਈ ਜਿਹੜਾ ਤੁਸੀਂ ਆ ਫੌਗਰ ਲਾਉਂਗੇ, ਜਿਹੜੇ ਫੁਹਾਰੇ ਆਗੇ, ਇਹ ਨਾ ਬਾਈ ਪੱਖੇ ਤੋਂ ਥੱਲੇ ਲਾਵੇ ਬੰਦਾ। ਕਈ ਵਾਰ ਨਾ ਪੱਖਾ ਵੀ ਮੱਚ ਸਕਦਾ, ਕਿਉਂਕਿ ਜਦੋਂ ਤਾਹਾਂ ਜਾਈਗੀ ਇਹਦੀ ਫੋਗਰਾਂ ਦੀ ਸਟੀਮ ਬਣਦੀ ਹੈ, ਜਿਹੜੀ ਭਾਫ ਬਣਦੀ ਆ। ਤੇ ਉਹ ਤੇ ਬਾਕੀ ਸਿਰੇ ਆਪਾਂ ਜਗਤਾਰ ਨਾਲ ਗੱਲ ਕਰਦੇ ਹਾਂ। ਹੋਰ ਬਾਈ ਜਗਤਾਰ, ਕੀ ਹਾਲ ਨੇ?
ਠੀਕ ਠਾਕ ਬਾਈ, ਵਧੀਆ ਨਿੰਮੇ, ਤੂੰ ਦੱਸ।
ਵਧੀਆ। ਇਹ ਫਿਰ ਸਟੀਲੀ ਕਾਮਯਾਬ ਆ ਕਿ ਬਾਈ ਦੂਜਾ?
ਤੇ ਪਲਾਸਟਿਕ ਦਾ ਬਾਈ ਆਪਣੇ ਚਾਚੇ ਨੇ ਲਾਏ ਸੀ ਆ ਪਹਿਲਾਂ ਸਾਹਮਣੇ ਸਾਈਡ ਦੀ ਨਾ, ਤੈਨੂੰ ਦਿਖਾ ਵੀ ਦੇ ਬਾਈਆਂ ਡੇਕ ਥੱਲੇ ਦੀ।
ਹਾਂ ਚਲੋ ਬਾਈ, ਉਹ ਦੇਖ ਥੱਲੇ ਦੀ ਆ। ਹੂੰ
ਹਾਂ, ਲਾਏ ਸੀ ਉਹਨੇ ਸੱਤ ਅੱਠ ਲਾਏ ਸੀ ਬਾਈ।
ਹੂੰ
ਉਹ ਸਾਰੇ ਮੈਨੂੰ ਲੱਗਦਾ ਹਫਤਾ ਵੀ ਨਹੀਂ ਚੱਲੇ ਬਾਈ, ਉਵੇਂ ਹੀ ਪੂਰੀ ਲਮਕਦੇ ਪਏ ਨੇ, ਮੁੜ ਕੇ ਚਲਾਏ ਵੀ ਹੈ ਨਹੀਂ।
ਹੂੰ
ਪਲਾਸਟਿਕ ਦੇ ਲਾਉਣ ਨਾਲੋਂ ਤਾਂ ਬਾਈ ਲਾਵੇ ਤਾਂ ਇਹ ਵਧੀਆ ਚੀਜ਼ ਲਾਵੇ, ਜਿਵੇਂ ਹੁਣ ਤੂੰ ਪਹਿਲਾਂ ਦੱਸਿਆ ਬਾਈਆਂ ਨੂੰ, ਤੇ ਨਹੀਂ ਫਿਰ ਨਾਈ ਤੋਂ ਸਸਤੇ ਲਾਉਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਕਿਉਂ ਬਾਈ, ਇੱਕ ਤਾਂ ਚਿੱਕੜ ਬਾਹਲਾ ਕਰਦੇ ਸੀ, ਪਾਣੀ ਬਾਹਲਾ ਡੋਲਦੇ ਸੀ, ਇਹ ਰਬੜ ਦੇ ਸੀ, ਤੇ ਇਹ ਚਿੱਕੜ ਵੀ ਘੱਟ ਕਰਦੇ ਆ।
ਹੂੰ
ਤੇ ਆਹ ਸਾਰੇ ਮੈਨੂੰ ਲੱਗਦਾ ਇਹ ਪਸ਼ੂਆਂ ਨੂੰ ਘੰਟਾ ਕੀ ਹੋਇਆ ਆ, ਪਹਿਲਾਂ ਪਸ਼ੂ ਸਾਰੇ ਤੜਫਦੇ ਸੀ। ਆਹ ਆਪਣੇ ਆਇਆਂ ਤੋਂ ਮਾੜੇ ਪਸ਼ੂ ਖੜੇ ਹੋ ਗਏ ਸਾਰੇ, ਨਹੀਂ ਪਸ਼ੂ ਸ਼ਾਂਤੀ ਨਾਲ ਬੈਠੇ ਤੇਰੇ ਸਾਹਮਣੇ ਪਹਿਲਾਂ।
ਹੂੰ ਹੂੰ ਹੂੰ
ਤੇ ਮੈਂ ਕਹਣਾ ਬਾਈ ਇਹਦਾ ਯਾਰ ਏਸੀ ਏਸੀ ਵੀ ਰੀਸ ਨਹੀਂ ਕਰਦਾ ਇਹਦਾ ਹੀ ਯਾਰ।
ਇਹ ਤੇ ਮੈਂ ਕਹਿਣਾ ਵੀ ਆਪ ਦਾ ਬੈਠਣ ਨੂੰ ਜੀ ਕਰਦਾ ਇੱਥੇ ਵੀ ਆਪ ਹੀ ਬੈਠੇ ਰਹੀਏ ਆਪਾਂ।
ਹੂੰ
ਪਸ਼ੂਆਂ ਨੂੰ ਬਹੁਤ ਆਰਾਮਦਾਰੀ ਆ। ਇੱਕ ਬਈ ਹਰੇਕ ਨੇ ਮੱਕੀਆਂ ਦਾ ਅਚਾਰ ਚੂਰ ਪਾਇਆ ਸੀ, ਇੱਕ ਤਾਂ ਉੱਪਰੋਂ ਗਏ ਕਿੰਨੀ ਗਰਮੀ ਆ, ਉੱਪਰ ਮੱਕੀਆਂ ਦਾ ਅਚਾਰ ਚੂਰ ਹੁਣ ਪਸ਼ੂ ਖਾਂਦੇ ਆ ਤੇ ਗੱਭਣ ਪਸ਼ੂ ਨੇ, ਬਹੁਤ ਔਖੇ ਸੀ ਪਸ਼ੂ। ਦੁਪਹਿਰਾ ਇਹੋ ਜਿਹੇ ਵੇਲੇ ਲੰਘਾਉਣਾ ਪਸ਼ੂਆਂ ਦਾ, ਵਾਰ-ਵਾਰ ਨਵਾਉਣੇ ਪੈਂਦੇ ਸੀ, ਵਿਹੜਾ ਵੂਹੜਾ ਛਿੜਕਣਾ ਪੈਂਦਾ ਸੀ, ਫਿਰ ਵੀ ਬਈ ਉਹ ਗੱਲ ਬਣਦੀ ਨਹੀਂ।
ਹੂੰ
ਤਾਂ ਕਰਕੇ ਬਈ ਮੈਂ ਕਹਿਣਾ ਬਈ ਨਿੰਮੇ ਦੀ ਮੈਂ ਵੀਡੀਓ ਦੇਖੀ ਸੀਗੀ ਤਿੰਨ ਚਾਰ ਦਿਨ ਹੋ ਗਏ ਪਹਿਲਾਂ, ਮੈਂ ਉਦੋਂ ਥੋੜ੍ਹਾ ਜਿਹਾ ਬਾਹਰ ਸੀਗਾ, ਤਾਂ ਅੱਜ ਰਾਤ ਹੀ ਆਇਆ ਸੀ। ਮੈਂ ਹੁਣ ਸਾਰੀ ਬਾਈ ਨਿੰਮੇ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਨਿੰਮੇ ਆਪਣਾ ਜੁਗਾੜ, ਮੈਂ ਮੇਰੇ ਨਾਲ ਕਿਵੇਂ ਮਰਜ਼ੀ ਕਰ, ਮੈਂ ਕਿਹਾ ਮੇਰੇ ਜੁਗਾੜ ਪਸ਼ੂ ਬਹੁਤ ਔਖਾ ਵੀ ਇਹ ਮੇਰੇ ਪਹਾਰੇ ਲਾ ਕੇ ਦਵਾ ਕੇ ਜਾ। ਤੇ ਬਾਈ ਤੂੰ ਫਿਰ ਤੜਕੇ ਸਾਡੇ ਨਾਲ ਗਿਆ, ਸਮਾਨ ਸਮੂਨ ਆਪਾਂ ਦੁਕਾਨ ਤੋਂ ਸਿੱਧਾ ਆਪ ਹੀ ਲੈ ਕੇ ਆਏ, ਆਪ ਹੀ ਫਿੱਟ ਕੀਤਾ ਇਹ। ਤੇ
ਆਪਾਂ ਉਹ ਨਾ ਬਾਈਆਂ ਦੇ ਮੈਂ ਗੱਲ ਬਾਈ ਵਿਚਾਲੇ ਕੱਢਦਾ, ਆਪਾਂ ਬਾਈ ਦੁਕਾਨ ਦਾ ਨੰਬਰ ਵੀ ਪਾ ਦਾਂਗੇ ਇਹਦੇ ਵਿੱਚ, ਤੇ ਜੇ ਕਿਸੇ ਮੇਰੇ ਵੀਰ ਨੇ ਤੁਸੀਂ ਲਿਆਉਣਾ ਤੇ ਉੱਥੋਂ ਤੁਸੀਂ ਡਾਇਰੈਕਟ ਲਿਆਓ ਯਾਰ। ਆਪਾਂ ਮੈਂ ਕਿਹੜਾ ਹੁਣ ਕਿਹੜਾ ਬਾਈ ਤੋਂ ਆਪਾਂ ਅਸੀਂ ਕਿਹੜਾ ਯਾਰਾਂ ਮਿੱਤਰਾਂ ਦੇ ਲਾਉਣੇ ਆ, ਜਿੱਦੇ ਕਮਿਸ਼ਨ ਲੈਣਾ ਨਾ ਕੋਈ।
ਨਾ ਨਾ ਬਾਈ, ਇਹ ਤਾਂ ਯਾਰ ਦੋਸਤੀ ਕਰਕੇ ਲਿਹਾਜ਼ ਕਰਕੇ ਬੰਦਾ ਟਾਈਮ ਕੱਢ ਲੈਂਦੇ, ਨਹੀਂ ਬਈ ਟਾਈਮ ਹੈ ਨਹੀਂ ਅੱਜ ਕੱਲ੍ਹ ਕਿਸੇ ਕੋਲੇ, ਕਿਉਂ ਹਰੇਕ ਬੰਦੇ ਕੋਲੇ ਕੰਮ ਕਾਰ ਹੀ ਇਹੋ ਜਿਹੇ ਨੇ ਬਈ।
ਹਾਂ ਆਪਾਂ ਹੂੰ ਹੂੰ
ਹੁਣ ਸਵੇਰੇ ਨਿੰਮੇ ਬਾਈ ਨੂੰ ਫੋਨ ਲਾਇਆ ਸੀ, ਇਹ ਤੋਂ ਬਾਅਦ ਦੋ ਤਿੰਨ ਬਾਈ ਆਏ, ਕਹਿੰਦੇ ਨਿੰਮੇ ਵੀ ਆਏ ਗੱਲ, ਤੇ ਨਿੰਮਾ ਕਹਿੰਦਾ ਵੀ ਅੱਜ ਬਹਾਰੇ ਲਾ ਦਈਏ, ਆਪਾਂ ਕੱਲ੍ਹ ਨੂੰ ਤੁਹਾਡਾ ਕੰਮ ਕਰਾਂਗੇ।
ਹੂੰ।
ਤਾਂ ਕਰਕੇ ਅੱਜ ਅਸੀਂ ਸਵੇਰੇ ਗਿਆਰਾਂ ਕੁ ਵਜੇ ਲੱਗੇ ਸੀ, ਘੰਟੇ ਡੇਢ ਘੰਟੇ ਸਾਰੀ ਸਪਲਾਈ ਚਲਾ ਤੀ ਬਾਈ।
ਜੇ ਬਾਈ ਕਿਸੇ ਨੇ ਆਪਦੇ ਆਪਦੇ ਹੱਥੀਂ ਕੰਮ ਕਰਨਾ, ਜੇ ਤੁਸੀਂ ਅੱਠ ਤੋਂ ਜੇ ਗਾਹਾਂ ਟਪਾਉਣੇ, ਜੇ ਕਈ ਵਾਰ ਬੰਦਾ ਕਹਿੰਦਾ ਮੈਂ ਸਤਾਰਾਂ ਪਹਾਰੇ ਲਾਉਣੇ ਆ ਜਾਂ ਅਠਾਰਾਂ ਲਾਉਣੇ ਆ, ਤੇ ਉਹ ਨਾ ਬਾਈ ਤੁਸੀਂ ਆਹ ਪਣਪਾ ਜਿਹੜਾ ਇਹ ਜ਼ਿਆਦਾ ਵੱਡਾ ਕਰ ਦਿਓ, ਤੇ ਇਹ ਵੱਡੀ ਮੋਟਰ ਮਿਲ ਜਾਂਦੀ ਆ ਉੱਥੇ ਜਾ ਕੇ। ਜਦੋਂ ਤੁਸੀਂ ਮੰਗੋਗੇ ਸਤਾਰਾਂ ਪਹਾਰੇ ਲਾਉਣੇ ਜਾਂ ਤੁਸੀਂ ਅਠਾਰਾਂ ਲਾਉਣੇ ਆ, ਉਹ ਆਹ ਮੋਟਰ ਵੱਡੀ ਕਰ ਦਿਓ, ਕਿਉਂਕਿ ਇਹਨੇ ਪ੍ਰੈਸ਼ਰ ਤਾਂ ਫਿਰ ਗਾਹਾਂ ਜਾ ਕੇ ਇੰਨਾ ਨਹੀਂ ਦੇਣਾ ਨਾ। ਤੇ ਕਈ ਮੇਰੇ ਵੀਰ ਬੈਟਰੀ ਵਾਲੀ ਤੇ ਲਾ ਆਉਂਦੇ ਆ, ਢੋਲੀ ਵਾਲੀ ਤੇ, ਉਹ ਨਹੀਂ ਬਾਈ ਕੰਮ ਕਰਦੀ। ਤੇ ਜੇ ਤੁਸੀਂ ਡਾਇਰੈਕਟ ਟੂਟੀ ਤੋਂ ਲਾਉਣੇ ਹੋ ਤਾਂ ਤੁਹਾਨੂੰ ਬਾਈ ਆਹ ਜੁਗਾੜਬਾਜੀ ਕਰਨ ਦੀ ਲੋੜ ਨਹੀਂ ਹੈਗੀ।